ਬਾਈ, ਇੱਕ ਪਾਸੇ ਜਿੱਥੇ ਦਿਲਜੀਤ ਦੋਸਾਂਝ ਹੋਰਾਂ ਨੇ ਗਰਦ ਕੱਢੀ ਪਈ ਹੈ, ਪੂਰੀ ਦੁਨੀਆ ਦੇ ਵਿੱਚ ਝੰਡਾ ਲਹਿਰਾਇਆ ਪਿਆ ਪੰਜਾਬ ਦਾ, ਪੰਜਾਬੀਅਤ ਦਾ, ਪੱਗ ਦਾ, ਦੂਸਰੇ ਪਾਸੇ ਨਾ ਉਹ ਲੋਕ ਜਿਹੜੇ ਖਾਰ ਖਾਂਦੇ ਨੇ, ਖਾਸ ਕਰਕੇ ਪੱਗ ਤੋਂ, ਜਿਹੜੇ ਪਹਿਲਾਂ ਬਾਈ ਸਿੱਧੂ ਦੇ ਵੀ ਖਾਰ ਖਾਂਦੇ ਸੀ, ਅੱਜ ਦਿਲਜੀਤ ਦੀ ਚੜ੍ਹਾਈ ਜਰੀ ਨਹੀਂ ਜਾਂਦੀ, ਦਿਲਜੀਤ ਦੀਆਂ ਲੱਤਾਂ ਖਿੱਚ ਰਹੇ ਨੇ। ਤੇ ਉਹਨਾਂ ਲੋਕਾਂ ਦੀ ਮੈਂ ਤੁਹਾਨੂੰ ਗੱਲ ਦੱਸਦਾ, ਇਹ ਉਹ ਲੋਕ ਨੇ ਜ਼ਿੰਦਗੀ 'ਚ ਆਪ ਤਾਂ ਕੁਝ ਕਰ ਨਹੀਂ ਸਕੇ, ਜਦੋਂ ਕਿਸੇ ਐਸੇ ਬੰਦੇ ਦੀ ਚੜ੍ਹਾਈ ਦੇਖਦੇ ਨਾ ਹਜਮ ਨਹੀਂ ਹੁੰਦੀ। ਨਾਲ ਮੇਰੇ ਹੰਟਰ ਹੈ, ਹੰਟਰ ਕਿਵੇਂ ਦੇਖਦਾ ਬਾਈ, ਜਿਵੇਂ ਦਿਲਜੀਤ ਨੇ ਝੰਡੇ ਗੱਡੇ ਹੋਏ ਨੇ, ਚੋਬਰ ਦੀ ਜਿਹੜੀ ਟਿਕਟਾਂ ਲੱਖਾਂ 'ਚ ਵਿਕਦੀ ਆ ਅੱਜ ਦੇ ਸਮੇਂ 'ਚ, ਹਾਂ 54 54 ਲੱਖ ਦੀ ਟਿਕਟ ਵਿਕਦੀ ਆ, ਤੇ ਇਹ ਜਿਹੜੇ ਲੱਤਾਂ ਖਿੱਚਦੇ ਨੇ, ਮੈਂ ਕਹਿੰਦਾ ਇਹਨਾਂ ਨੇ 54 ਲੱਖ ਜ਼ਿੰਦਗੀ 'ਚ ਨਹੀਂ ਦੇਖਿਆ ਹੁੰਦਾ।
54 54 ਲੱਖ ਦੀਆਂ।
ਕੀ ਸੋਚਦਾ ਇਹਨਾਂ ਬਾਰੇ?
ਹਾਂ, ਇਹ ਤੁਸੀਂ ਐ ਹਿਸਾਬ ਲਾਓ, ਡੋਲੀ ਚਾਹ ਵਾਲੇ ਨੂੰ ਜਾਣਦੇ ਹੋ?
ਤੂੰ ਹੱਸਦਾ ਬਹੁਤ ਆ ਮੇਰੀ ਗੱਲ ਦੇ ਉੱਪਰ, ਕੀ ਗੱਲ ਆ?
ਗੱਲ ਠੋਕ ਕੇ ਕਰਨਾ, ਸਵਾਦ ਆ ਜਾਣਾ ਸੁਣ ਕੇ।
ਹਾਂ,
ਤੇ ਜਿਵੇਂ ਡੋਲੀ ਚਾਹ ਵਾਲੇ ਨੂੰ ਜਾਣਦੇ ਹੋ ਸੀ,
ਜਾਣਦੇ ਆ ਡੋਲੀ ਚਾਹ ਵਾਲਾ ਵੀ ਅੱਜ ਕੱਲ੍ਹ ਫੇਮਸ ਹੋ ਰਿਹਾ।
ਕੱਲਾ ਪੰਜਾਬ ਨੂੰ ਛੱਡ ਕੇ ਡੋਲੀ ਚਾਹ ਵਾਲੇ ਵਰਗੇ ਛਾਪਰੀ ਪੂਰੇ ਦੇਸ਼ ਦੇ ਵਿੱਚ ਜਿੰਨੇ ਵੀ ਹੋਏ ਨੇ, ਸਾਰੇ ਬਾਲੀਵੁੱਡ ਤੱਕ ਗਏ ਨੇ।
ਹਾਂ ਹਾਂ
ਮੈਂ ਤਾਂ ਐਂ ਕਹਿੰਦਾ ਵੀ ਹਾਲੀਵੁੱਡ ਤੱਕ ਜਾਣ ਨੂੰ, ਹਾਲੀਵੁੱਡ ਤੱਕ ਹੀ ਵਗ ਗਿਆ ਡੋਲੀ ਚਾਹ ਵਾਲਾ ਤਾਂ, ਹਨਾ, ਬਾਹਰਲੇ ਦੇਸ਼ਾਂ ਵਾਲਿਆਂ ਨਾਲ ਵੀ ਵੀਡੀਓ ਬਣੀਆਂ, ਹਾਲੀਵੁੱਡ ਤੱਕ ਵਗ ਗਿਆ।
ਹੂੰ ਹੂੰ ਹੂੰ
ਜਿੰਨੇ ਪੰਜਾਬ ਤੋਂ ਬਾਹਰ ਕੋਈ ਛਾਪਰੀ ਉੱਠ ਜੇ, ਕੋਈ ਮਾੜਾ ਧੂੜਾ ਉੱਠ ਜੇ, ਚਾਹੇ ਕੋਈ ਸਟਾਰ ਉੱਠ ਜੇ, ਉਹਦੇ ਨਾਲ ਸਪੋਰਟ ਕਰਦੇ ਨੇ ਲੋਕ।
ਹੂੰ ਹੂੰ
ਕੱਲਾ ਪੰਜਾਬ ਦੇ ਵਿੱਚ ਹੈ, ਦੀਪ ਸਿੱਧੂ ਨੇ ਕਿਹਾ ਸੀ, ਕਹਿੰਦਾ ਅਸੀਂ ਭੋਗਾਂ ਤੇ ਬਰਸੀਆਂ ਤੇ ਇਕੱਠੇ ਹੋਣ ਵਾਲੇ ਹਾਂ।
ਹੂੰ
ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਨੇ ਨਾ, ਸਾਡੇ ਬਹੁਤੇ ਇਹੋ ਜਿਹੇ ਲੋਕ ਨੇ ਜਿਹੜੇ ਤੁਹਾਡੇ ਨਾਲ ਦੁੱਖ ਆਏ ਤੇ ਉਹ ਖੜਨਗੇ, ਤੁਹਾਨੂੰ ਖੁਸ਼ੀ ਜਾਂ ਤੁਹਾਨੂੰ ਸੁੱਖ ਦੀ ਰੋਟੀ ਦੇਖ ਕੇ ਉਹਨਾਂ ਨੂੰ ਖੁਸ਼ੀ ਨਹੀਂ ਹੋਊਗੀ।
ਹੂੰ
ਸੋ ਪੰਜਾਬ ਦੇ ਵਿੱਚ ਮੈਨੂੰ ਕੋਈ ਵੀ ਸਿੰਗਲ ਇਨਸਾਨ ਦੱਸ ਦਿਓ ਜਿਹੜੇ ਬੰਦੇ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਕੇ ਮਾੜੀ ਮੋਟੀ ਚੜ੍ਹਾਈ, ਚਾਹੇ ਜ਼ਿਆਦਾ ਚੜ੍ਹਾਈ ਕਰੀ ਹੋਵੇ, ਤੇ ਉਹ ਗਾਹਾਂ ਤੱਕ ਗਿਆ ਹੋਵੇ। ਨਹੀਂ ਜਾ ਸਕਦਾ, ਕਿਉਂਕਿ ਸਾਡੇ ਲੱਤਾਂ ਖਿੱਚਣ ਵਾਲੇ ਬਹੁਤ ਨੇ।
ਹੂੰ ਬਿਲਕੁਲ।
ਸਾਡੇ ਪੰਜਾਬ ਵਾਲੇ ਚੱਕਦੇ ਵੀ ਛੇਤੀ ਨੇ ਫਿਰ ਲੱਤਾਂ, ਕਿਉਂਕਿ ਜਦੋਂ ਸੌਖੀ ਰੋਟੀ ਖਾਣ ਲੱਗ ਜਾਂਦਾ ਫਿਰ ਆਪਣੇ ਆਪ ਨਾਲੇ ਕਮੈਂਟਾਂ ਦੇ ਵਿੱਚ ਕਹਿੰਦੇ ਵੀ ਨੇ, ਹਾਂ ਹਾਂ ਹੁਣ ਤੇਰੇ ਸੌਖੀ ਲੰਘਣ ਲੱਗ ਗਈ, ਤੈਨੂੰ ਗੱਲਾਂ ਆਉਣ ਲੱਗ ਗਈਆਂ, ਹਨਾ।
ਹੂੰ ਹੂੰ
ਇਹ ਪੰਜਾਬ ਦੇ ਵਿੱਚ ਮੈਂ ਤਾਂ ਕਹਿੰਦਾ ਜਿਹੜੀ ਤੁਸੀਂ ਪਹਿਲਾਂ ਗੱਲ ਕਹਿ ਕੇ ਹਟੋ ਵੀ ਡਾਂਗ ਵਾਲੀ, ਇਹ ਡਾਂਗ ਨਾ ਮੈਂ ਕਹਿੰਦਾ ਵੀ ਸੋਸ਼ਲ ਮੀਡੀਆ ਤੇ ਲਾਈਵ ਜਿਹੜੇ ਆਪਾਂ ਕਮੈਂਟ ਹੁੰਦੇ ਨੇ ਉਹਨਾਂ ਦੇ ਵਿੱਚ ਡਾਂਗ ਵਾਲਾ ਆਪਸ਼ਨ ਵੀ ਆਉਣਾ ਚਾਹੀਦਾ ਹੈ।
ਹੂੰ ਨਹੀਂ, ਹੁਣ ਗੱਲ ਦਿਲਜੀਤ ਦਾ ਕਿਤੇ ਸ਼ੋਅ ਹੁੰਦਾ, ਇੱਕ ਪਾਸੇ ਤਾਂ ਖਬਰ ਹੁੰਦੀ ਹੈ ਕਿ ਦਿਲਜੀਤ ਦਾ ਜਿਹੜਾ ਇੱਕ ਸ਼ੋਅ ਆ ਉਹਦੀ ਟਿਕਟ 54 ਲੱਖ 'ਚ ਵਿਕੀ, ਉਹਦੇ ਥੱਲੇ ਕਈ ਐਸੇ ਨਿਕੰਮੇ ਲੋਕ ਆ ਜਾਂਦੇ ਨੇ, ਖਾਲਿਸਤਾਨੀ ਫਲਾਣਾ ਉਹ ਕਹਿਣ ਵਾਲੇ।
ਇੱਕ ਇੱਕ ਇੱਕ
ਇੱਕ ਹੋਰ ਆ ਆਪਣੀ ਕੋਈ ਸਾਧਵੀ ਆ ਕੋਈ, ਉਹ ਕਹਿੰਦੀ ਦਿਲਜੀਤ ਹਰੇਕ ਸਟੇਜ ਦੇ ਉੱਪਰ ਕਹਿੰਦਾ ਜਾ ਕੇ ਮੈਂ ਹੂੰ ਪੰਜਾਬ, ਉਹਨੂੰ ਉਹਦੇ ਉੱਪਰ ਇਤਰਾਜ਼ ਆ। ਦਿਲਜੀਤ ਨੇ ਰਿਪਲਾਈ ਵੀ ਕਰਿਆ, ਕਹਿੰਦਾ ਮੈਂ ਪੰਜਾਬੀ ਆ, ਪੰਜਾਬ ਤੋਂ ਆਉਣਾ, ਵੀ ਜਦੋਂ ਤੱਕ ਮੇਰੇ ਸਾਹ ਚੱਲਦੇ ਨੇ, ਜਦੋਂ ਤੱਕ ਮੈਂ ਜਿਉਂਦਾ ਨਿਕਲੂਗਾ ਤਾਂ ਕਹਿੰਦਾ ਮੇਰੇ ਮੂੰਹ ਚੋਂ ਇਹੀ ਵੀ ਮੈਂ ਹੂੰ ਪੰਜਾਬ। ਬਈ ਰੁਤਬਾ ਕਮਾਇਆ ਯਾਰ, ਮੱਚਦੇ ਕਿਉਂ ਹੁੰਦੇ ਹੋ? ਤੁਸੀਂ ਵੀ ਕਮਾਓ, ਤੁਸੀਂ ਵੀ ਉਹਦੇ ਬਰੋਬਰ ਪਹੁੰਚ ਸਕਦੇ ਹੋ।
ਨਹੀਂ
ਵੈਸੇ ਤਾਂ ਬਾਈ ਦਿਲਜੀਤ ਦੇ ਬਰੋਬਰ ਪਹੁੰਚਣ ਦੀ ਜਿਹੜੀ ਔਕਾਤ ਆ ਅੱਜ ਦੇ ਸਮੇਂ ਵਿੱਚ, ਮੈਂ ਕਹਿੰਦਾ ਗਿਣਵੇਂ ਚੁਣਵੇਂ ਬੰਦਿਆਂ 'ਚ ਹੋਊ, ਕਿਹੜਾ ਆਉਣ ਵਾਲੇ ਸਮੇਂ ਵਿੱਚ ਉਹਦੇ ਬਰੋਬਰ ਪਹੁੰਚੂਗਾ।
ਹੈ
ਮੈਨੂੰ ਲੱਗਦਾ ਕੋਈ ਪੰਜਾਬੀ ਏ ਉਹਦੇ ਟੁੱਕਰ ਜਿਹੜੇ ਪਹੁੰਚੂਗਾ।
ਹੈ ਨਹੀਂ, ਹੈ ਨਹੀਂ, ਹੈ ਨਹੀਂ। ਜਾਂ ਸਿੱਧੂ ਮੂਸੇਵਾਲਾ ਸੀ ਜਾਂ ਫਿਰ ਦਿਲਜੀਤ ਦੋਸਾਂਝ ਹੈ।
ਹਾਂ, ਸਿੱਧੂ ਮੂਸੇਵਾਲਾ ਸੀ ਇਹ ਦਿਲਜੀਤ ਹੋਇਆ ਹੈ ਨਾ।
ਦੇਖੋ ਸੰਧੂ ਸਾਹਿਬ, ਹੁਣੀ ਤੁਸੀਂ ਕਿਹਾ ਕਿ ਹਰੇਕ ਸਟੇਜ ਤੇ ਕਹਿੰਦਾ ਵੀ ਮੈਂ ਪੰਜਾਬੀ ਹਾਂ, ਮੈਂ ਹੂੰ ਪੰਜਾਬ।
ਹੂੰ
ਜਦੋਂ ਇੱਕ ਗੁਜਰਾਤੀ ਆਪਦੇ ਗੁਜਰਾਤ ਦਾ ਬੰਦਾ ਆਪਦੇ ਆਪ ਨੂੰ ਗੁਜਰਾਤੀ ਕਹਿ ਸਕਦਾ ਹੈ, ਜਦੋਂ ਰਾਜਸਥਾਨ ਦਾ ਬੰਦਾ ਆਪਣੇ ਆਪ ਨੂੰ ਰਾਜਸਥਾਨੀ ਕਹਿ ਸਕਦਾ ਹੈ, ਜਦੋਂ ਹਰਿਆਣੇ ਦਾ ਬੰਦਾ ਆਪਣੇ ਆਪ ਨੂੰ ਹਰਿਆਣਵੀ ਕਹਿ ਸਕਦਾ ਹੈ, ਤੇ ਹੋਰ ਜਿੰਨੀਆਂ ਵੀ ਅਦਰ ਸਟੇਟਸ ਨੇ, ਜਿੱਥੇ ਵੀ ਲਾ ਲਓ, ਕਸ਼ਮੀਰ ਦਾ ਅਗਲਾ ਕਸ਼ਮੀਰੀ ਕਹਿੰਦਾ ਅਸੀਂ ਕਸ਼ਮੀਰੀ ਹਾਂ ਜੀ।
ਬਿਲਕੁਲ।
ਫਿਰ ਯਾਰ ਜੇ ਪੰਜਾਬ ਦਾ ਬੰਦਾ ਆਪਣੇ ਆਪ ਨੂੰ ਪੰਜਾਬੀ ਕਹਿ ਰਿਹਾ, ਇਹ 'ਚ ਬੁਰਾਈ ਕੀ ਹੈ?
ਬਾਈ ਟਿਕਟਾਂ ਨੇ ਕਿਹੜੀਆਂ 10-10 ਮਿੰਟ ਦੇ ਵਿੱਚ ਉਸ ਦੇ ਸ਼ੋਅ ਦੀਆਂ ਟਿਕਟਾਂ ਵਿਕ ਜਾਂਦੀਆਂ ਨੇ 10-10 ਮਿੰਟ ਦੇ ਵਿੱਚ ਲੋਕ।
ਰਿਕਾਰਡ ਹੈ 2 ਮਿੰਟ 'ਚ ਰਿਕਾਰਡ ਹੈ, 2 ਮਿੰਟ 'ਚ
ਹਾਂ, 2-2 ਮਿੰਟਾਂ ਦੇ ਵਿੱਚ ਉਹਦੀਆਂ ਟਿਕਟਾਂ ਵਿਕ ਜਾਂਦੀਆਂ ਨੇ। ਲੋਕ ਇੱਕ ਵਾਰ ਉਹਨੂੰ ਦੇਖਣ ਨੂੰ ਤਰਸਦੇ ਨੇ ਬੰਦੇ ਨੂੰ।
ਤਰਸਦੇ ਨੇ ਬਿਲਕੁਲ।
ਅਤੇ ਕਮੈਂਟ ਕਰਨ ਵਾਲੇ ਫਿਰ ਉਹੀ ਗੱਲ ਆ ਜੂਗੀ। ਤੇ ਜੇ ਮੈਂ ਫਿਰ ਕੋਈ ਗੱਲ ਟੇਢੀ ਕਹਤੀ, ਅਗਲਾ ਕਹਿੰਦਾ ਯਾਰ ਪਤਾ ਨਹੀਂ ਇਹ ਕੋਈ ਹੰਕਾਰ ਕਰਦੇ ਨੇ। ਆ ਸਾਡਾ ਪੰਜਾਬੀ ਭਾਈ ਆ ਬਾਈ, ਅਸੀਂ ਸਪੋਰਟ ਕਰਦੇ ਆ ਬੰਦੇ, ਅਸੀਂ ਸਪੋਰਟ ਕਰਦੇ ਆ, ਸਾਨੂੰ ਕਰਨੀ ਵੀ ਚਾਹੀਦੀ ਆ।
ਸਪੋਰਟ ਕਰ, ਇਹ ਹੰਕਾਰ ਨਹੀਂ, ਇਹ ਸਪੋਰਟ ਹੈ, ਪਿਆਰ ਹੈ
ਖਾਸ ਕਰਕੇ ਆਪਣੇ ਵਾਲੀ ਜਦੋਂ ਲੱਤਾਂ ਖਿੱਚਣ ਲੱਗ ਜਾਂਦੇ ਨੇ, ਉਹ ਗੱਲ ਮਾੜੀ ਹੈ ਵੀ ਆਪਦੇ ਬੰਦੇ ਦੀ ਘੱਟ ਤੋਂ ਘੱਟ ਆਪਦੇ ਬੰਦੇ ਦੀ ਚੜ੍ਹਾਈ ਤਾਂ ਤੁਸੀਂ ਮਤਲਬ ਜਰ ਦੋ, ਆਪਦੇ ਬੰਦੇ ਨੂੰ ਸਪੋਰਟ ਤਾਂ ਕਰ ਦੋ।
ਬਿਲਕੁਲ। ਜਰ ਲੋ
ਐਂ ਸਿੱਧੂ ਵਾਲਾ ਵੀ ਹਾਲ ਸੀ, ਕਿਉਂਕਿ ਇਹੀ ਹੁੰਦਾ ਨਾ ਬੰਦੇ ਦੇ ਕਿਹੜਾ ਆਪਦਾ ਘਰ ਹੁੰਦਾ ਵੀ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧ।
ਬਾਹਰਲੇ ਜੋਗੀ ਸਿੱਧਾ
ਹਾਂ, ਆਪਦਿਆਂ ਨੂੰ ਨਹੀਂ ਪਤਾ ਹੁੰਦਾ ਵੀ ਇਹਦਾ ਰੁਤਬਾ ਕੀ ਹੈ, ਹੈਨਾ, ਬਾਹਰਲੇ ਲੋਕਾਂ ਨੂੰ ਪਤਾ ਹੁੰਦਾ। ਦਲਜੀਤ ਦਾ ਰੁਤਬਾ ਹੁਣ ਹੈਦਰਾਬਾਦ, ਜੈਪੁਰ ਦੇ ਵਿੱਚ, ਦਿੱਲੀ ਦੇ ਵਿੱਚ ਉਹਦੇ ਸ਼ੋਅ ਲੱਗੇ, ਉਹਦਾ ਰੁਤਬਾ ਬੰਦੇ ਦਾ ਉੱਥੇ ਦੇਖਣ ਵਾਲਾ ਸੀ, ਜਾਂ ਫਿਰ ਆਊਟ ਆਫ ਇੰਡੀਆ ਜਿਹੜੇ ਉਹਦੇ ਸ਼ੋਅ ਲੱਗੇ ਨੇ।
ਪੂਰੇ
ਅਜੇ ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕੱਡੇ ਵੱਡੇ ਵੱਡੇ ਕਮਾਲ ਕਰ ਜੇ ਬੰਦਾ ਉਹ ਆਉਣ ਵਾਲੇ ਸਮੇਂ ਦੇ ਵਿੱਚ। ਪਰ ਚੱਲ ਰਿਹਾ ਮੁੰਡਾ ਕਿਵੇਂ, ਕਿਹੜੀ ਰਫ਼ਤਾਰ ਨਾਲ ਚੱਲ ਰਿਹਾ, ਬਹੁਤ ਘੈਂਟ ਤਰੀਕੇ ਨਾਲ ਚੱਲ ਰਿਹਾ।
ਬਾਈ ਬੁਲਟ ਟ੍ਰੇਨ ਕਹਿੰਦਾ ਸੀ ਮੋਦੀ, ਬੁਲਟ ਟ੍ਰੇਨ, ਇਹ ਬੁਲਟ ਟ੍ਰੇਨ ਤੋਂ ਵੀ ਦੁੱਗਣੀ ਸਪੀਡ ਨਾਲ ਚਲਾ ਰਿਹਾ।
ਹਾਂ, ਦੁੱਗਣੀ ਸਪੀਡ ਨਾਲ ਚੱਲ ਰਿਹਾ,
ਹਜੇ ਬੁਲਟ ਟ੍ਰੇਨ ਤਾਂ ਆਪਾਂ ਨੇ ਦੇਖੀ ਨਹੀਂ ਹੈਗੀ ਇੰਡੀਆ 'ਚ, ਪਰ ਦਲਜੀਤ ਨੇ ਬੁਲਟ ਟ੍ਰੇਨ ਨਾਲੋਂ ਦੁੱਗਣੀ ਸਪੀਡ ਦਿਖਾਤੀ।
ਦਿਖਾਤੀ। ਤੇ ਬਾਕੀ ਇਹੀ ਆ, ਕਮੈਂਟ ਵਾਲੇ ਵਿੱਚ ਕਿਹੜਾ ਅੱਕਿਆ ਹੋਇਆ ਬੰਦਾ ਹੁੰਦਾ, ਉਹਨੇ ਕਮੈਂਟਾਂ ਦੇ ਵਿੱਚ ਆ ਕੇ ਭੜਾਸ ਕੱਢਣੀ ਜ਼ਰੂਰ ਹੁੰਦੀ ਆ, ਚਾਹੇ ਸਾਰੇ ਦਿਨ ਦੀ ਉਹਨੇ ਥਕਾਨ ਉਤਾਰਨੀ ਹੋਵੇ ਕਮੈਂਟਾਂ ਦੇ ਵਿੱਚ, ਉਹ ਤਾਰੂ ਜ਼ਰੂਰ ਆ ਕੇ ਵੀ ਯਾਰ ਚੱਲ ਅੱਜ ਸਾਰਾ ਦਿਨ ਥੱਕ ਕੇ ਆਏ ਆ, ਬਾਹਰ ਗਾਲਾਂ ਖਾ ਕੇ ਆਏ ਆ, 2 ਮਿੰਟ ਕਮੈਂਟ ਕੱਢ ਕੇ ਥੋੜਾ ਜਿਹਾ ਆਪਦਾ ਚਾਅ ਪੂਰਾ ਕਰ ਲਈਏ।
ਤੇ ਇੱਕ ਚੀਜ਼ ਦੇਖਿਓ
ਐਸੇ ਬਹੁਤ ਲੋਕ ਨੇ ਬਾਈ।
ਸੰਧੂ ਸਾਹਿਬ, ਇੱਕ ਤੁਸੀਂ ਦੇਖਿਓ, ਜਿਹੜਾ ਬੰਦਾ ਨਾ ਗਲਤ ਕਮੈਂਟ ਕਰਦਾ ਉਹਦੀ ਆਈਡੀ ਖੋਲ ਕੇ ਦੇਖਿਓ, ਉਹ ਆਈਡੀ ਨਹੀਂ ਹੁੰਦੀ ਅਸਲ 'ਚ, ਉਹ ਪੇਜ ਹੁੰਦਾ, ਉਹ ਪੇਜ ਤੇ ਉਹਨੇ ਹੱਥ ਪੈਰ ਜੇ ਤਾਂ ਮਾਰੇ ਹੁੰਦੇ ਨੇ, ਪਰ ਉਹਦੀ ਕੋਈ ਵੀਡੀਓ ਚੱਲੀ ਨਹੀਂ ਹੁੰਦੀ, ਵਾਇਰਲ ਨਹੀਂ ਹੋਈ ਹੁੰਦੀ।
ਹੂੰ ਹੂੰ ਵਾਇਰਲ ਨਹੀਂ ਹੋਈ ਨਹੀਂ।
ਉਹ ਕਹਿੰਦਾ ਵੀ ਸਾਲਾ ਜਦੋਂ ਬੈਡ ਹੀ ਕਮਾ ਰਿਹਾ ਜਾਂ ਮੇਰੀ ਨਹੀਂ ਚੱਲ ਰਹੀ, ਇਹਦੀ ਕਿਉਂ ਚੱਲ ਰਹੀ ਹੈ?
ਹਾਂ
ਬਸ ਮੇਨ ਜਿਹੜੀ ਦਿੱਕਤ ਆ ਉਹ ਉੱਥੇ ਹੁੰਦੀ ਹੈ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਵੈਸੇ ਵੀ ਅੱਜ ਕੱਲ੍ਹ ਐ ਲਾ ਲਓ ਤੁਸੀਂ ਫੇਸਬੁੱਕ ਤੇ ਜਾਂ ਫਿਰ YouTube ਤੇ ਹਨਾ, ਹਰੇਕ ਹੀ ਬਣਾਈ ਬੈਠਾ ਚੈਨਲ ਬਾਈ। ਉਹ ਗੱਲ ਵੱਖਰੀ ਆ ਕਿ ਕੋਈ ਕੰਮ ਕਿਵੇਂ ਕਰਦਾ। ਤਾਂ ਮਿੱਤਰੋ ਗੱਲ ਇਹੀ ਸੀ, ਦਲਜੀਤ ਬਾਈ ਦੀ ਬਹੁਤ ਵਧੀਆ ਕੰਮ ਕਰ ਰਿਹਾ, ਮੈਂ ਕਹਿੰਦਾ ਬਹੁਤ ਵਧੀਆ ਕੰਮ ਕਰ ਰਿਹਾ। ਤੇ ਸਟੇਜ ਦੇ ਉੱਪਰ ਕੀ ਚੀਜ਼ ਉਸਨੇ ਬੋਲਣੀ ਆ, ਬਹੁਤ ਸੋਚ ਸਮਝ ਕੇ ਨਾਪ ਤੋਲ ਕੇ ਬੋਲਦਾ ਬੰਦਾ, ਕਿਉਂਕਿ ਪਤਾ ਵੀ ਪੰਜਾਬੀ ਆ, ਜੇ ਕਿਤੇ ਮਾੜੀ ਮੋਟੀ ਗੱਲ ਇੱਧਰ ਉੱਧਰ ਹੋ ਗਈ, ਵੱਡਾ ਹੈ ਨਾ ਇਸ਼ੂ ਬਣ ਜਾਣਾ।
ਇਸ਼ੂ ਬਹੁਤ ਵੱਡਾ। ਪੰਜਾਬੀ ਜੇ ਆਪਾਂ ਇੱਕ ਲਫ਼ਜ਼ ਨਾਲ ਸਟੇਟਮੈਂਟ ਬਣ ਜਾਂਦੀ ਹੈ।
ਧੰਨਵਾਦ।